ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤਰੀਕ ਹੋ ਚੁੱਕੀ ਆ ਨੌਂ ਜਨਵਰੀ ਦੋ ਹਜ਼ਾਰ ਛੱਬੀ ਤੇ ਅੱਜ ਆਪਾਂ ਪਹੁੰਚੇ ਹਾਂ kotkapura ਤੂੜੀ ਦੀ ਬੋਲੀ ਤੇ। ਤੇ ਆਪਾਂ ਅੱਜ ਤੁਹਾਨੂੰ ਤੂੜੀ ਦਾ ਭਾਅ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ, ਬੋਲੀ ਚਾਲੂ ਹੋ ਰਹੀ ਆ। ਪਹਿਲਾ ਨਗ ਆ ਤੇ ਪਹਿਲੇ ਨਗ ਦੀ ਤੂੜੀ ਚੈੱਕ ਕਰਾਉਣੇ ਆ ਤੇ ਤੁਹਾਨੂੰ ਭਾਅ ਚੈੱਕ ਕਰਾਉਣੇ ਆ। ਆਜੋ।
ਇੰਨੀ ਵਾਟ ਲਾਉਣੀ ਸੀ ਜਿੰਨੀ ਵਾਟ ਉਹ ਟਰਾਲੀ ਖੜੀ ਹੈ। ਚਾਰ ਕੁ ਬੰਦਾ ਮੈਂ ਤਾਂ ਨਹੀਂ ਸਾਰੀ ਦਿਹਾੜੀ ਲਾਉਂਦਾ।
ਇੱਧਰ ਵੀ ਲੈ ਚੱਲਿਆ।
ਸੁੱਟ ਦੇ ਥੱਲੇ, ਸੁੱਟ ਦੇ।
ਤੂੜੀ ਬਾਈ ਅੰਦਰ ਦੀ ਆ, ਹੈ ਇਹਦੇ ਨਾਲ ਦੀ।
ਹਾਂ।
ਗਿੱਲੀ ਗੁੱਲੀ ਤਾਂ ਨਹੀਂ?
ਨਾ, ਗਿੱਲੀ ਜਮਾ ਨਹੀਂ।
ਕੜੇਪਾ
ਨਾ, ਕੜੇਪਾ ਕੋਈ ਵਿੱਚ।
ਬੋਲੋ ਜੀ।
ਕੜੇਪਾ ਕੋਈ ਨਹੀਂ ਵਿੱਚ, ਜਮਾਂ ਸਾਫ਼ ਸੁੱਕੀ ਆ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ।
ਪੰਜ,
ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ।
ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ,
ਬੋਲਾਂ ਬਾਈ ਕਿੰਨੇ? ਤਿੰਨ ਸੌ ਪਚਾਸੀ।
ਲੋ ਬਈ, ਪਹਿਲੀ ਟਰਾਲੀ ਸੀਗੀ ਤੇ ਪਹਿਲੀ ਟਰਾਲੀ ਬਾਹਰ ਦੀ ਤੂੜੀ ਸੀਗੀ ਤੇ ਇਹਦਾ ਜਿਹੜਾ ਭਾਅ ਲੱਗਿਆ ਤਿੰਨ ਸੌ ਪਚਾਸੀ ਰੁਪਏ, ਤਿੰਨ ਸੌ ਪਚਾਸੀ ਰੁਪਏ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸੱਤਰ ਦੀ ਤੂੜੀ ਬੋਲੋ ਜੀ। ਸਾਢੇ ਤਿੰਨ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਪਝੱਤਰ।
ਚਾਰ ਸੌ ਰੁਪਏ, ਸਾਢੇ ਚਾਰ ਸੌ, ਪੈਂਹਠ, ਪਝੱਤਰ,
ਦੇ ਬਾਈ।
ਹਾਂ ਬਾਈ, ਚਾਰ ਸੌ ਪਝੱਤਰ ਬੋਲਾਂਗੇ ਨੇ ਕਿਹੜੇ ਚ ਸਰਾਵਾਂ ਵਾਲੇ ਕੋਠੇ ਜਾਏਗਾ ਬਾਈ?
ਕਿੰਨੇ ਆ ਆਈਆਂ ਚ ਆਹ ਸਾਰਾ ਇੱਧਰ
ਆ ਢਿਲਵਾਂ ਦੇ ਨਾਲ ਨਹਿਰ ਟੱਪ ਕੇ।
ਸੱਤ ਕਿਲੋਮੀਟਰ ਹੋਊਗਾ ਬਸ।
ਨਹੀਂ, ਸਹੀ ਆ।
ਨਹੀਂ ਜਾਂਦਾ ਬਾਈ।
ਨਹੀਂ ਜਾਣਾ ਬਾਈ।
ਚਾਰ ਸੌ ਪਝੱਤਰ ਵੀ।
ਚਾਰ ਸੌ ਹੈ?
ਰਹਿਣ ਦੇ।
ਨਹੀਂ ਨਹੀਂ, ਉੱਧਰ ਨਹੀਂ, ਇੱਥੇ ਸ਼ਹਿਰ ਚ ਹੋਈ ਆ। ਨਹੀਂ ਲਾਉਣੀ।
ਲਓ ਜੀ, ਨਹੀਂ ਹੋਈ ਇਹ ਵੀ ਚਾਰ।
ਟਰਾਲੀ ਦਾ ਜਿਹੜਾ ਭਾ- ਰੇਟ ਲੱਗਿਆ ਚਾਰ ਸੌ ਪਝੱਤਰ ਰੁਪਏ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਜਾ ਕੇ ਰੇਟ ਚੈੱਕ ਕਰਾਉਣੇ ਆ।
ਅੰਦਰ ਦੀ ਤੂੜੀ ਬੋਲੋ ਜੀ।
ਚਾਰ ਸੌ,
ਚਾਰ ਸੌ, ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ।
ਸਾਢੇ ਚਾਰ ਸੌ ਕਰ।
ਬਾਈ ਕਿਹਦੀ ਟਾਲੀ ਆ? ਰਾਮਸਰ ਕੋਠੇ ਜਾਏਗਾ ਆ ਢਲਮਾ ਟੱਪ ਕੇ। ਦੋ ਸੌ ਰੁਪਿਆ, ਤਿੰਨ ਸੌ ਦੇ ਦੂਗਾ, ਜਾਊਗਾ ਬਾਈ।
ਕਿੰਨੇ ਸੀ?
ਸੱਤਰ ਸੀ।
ਹਾਂ
ਇਹ ਬਈ ਪੰਡਾ ਚਕਾਓ ਥੱਲੇ ਪਾ ਕੇ।
ਬਾਈ ਚਕਾਉਣ ਕਿਹਦੇ ਸੀ? ਸੱਤਰ ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂ ਬਾਈ ਨਾ, ਪਝੱਤਰ ਅੱਸੀ ਬੋਲਾਂਗੇ ਨਾ, ਚਾਰ ਸੌ ਪਚਾਸੀ ਰੁਪਏ ਬਾਈ।
ਮੇਰੇ ਰੱਖ ਲੈ, ਚੱਲ ਕਿਸੇ ਦੇ ਰੱਖ ਲੈ, ਇਹਦੇ ਰੱਖ ਲੈ, ਮੇਰੇ ਰੱਖ ਲੈ, ਇੱਕੋ ਹੀ ਹੈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਭਾਅ ਲੱਗਿਆ ਚਾਰ ਸੌ ਪਚਾਸੀ ਰੁਪਏ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆ ਜਾਓ। ਲਓ ਬਈ, ਤੂੜੀ ਚੈੱਕ ਕਰਾਉਣੇ ਆ ਤੁਹਾਨੂੰ। ਤੂੜੀ ਚੈੱਕ ਤੁਸੀਂ ਕਰ ਹੀ ਸਕਦੇ ਹੋ।
ਹਾਂ, ਕੀ ਆ ਬਾਈ ਕੇਵਲ
ਆਹ ਨੰਬਰਦਾਰ ਸਾਹਿਬ ਖੜੇ, ਮੋਬਾਈਲ ਮੋਬਾਈਲ ਨੰਬਰ ਵੀ ਲਿਖਿਆ।
ਆਹ ਤਾਂ ਫੋਨ ਫੋਨ ਘਰੇ ਰੱਖਿਆ ਹੈਗਾ।
ਅੰਦਰ ਦੀ ਤੂੜੀ ਬੋਲੋ ਜੀ, ਅੰਦਰ ਦੀ ਤੂੜੀ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਪਚਵੰਜਾ,
ਲਾਲੀ ਜੀ ਦੇ ਵਿੱਚ ਆ ਭਾਈ, ਵੇਖ ਲਓ ਜੇ ਹੁਣੇ। ਪਚਵੰਜਾ ਹੋ ਗਈ।
ਪਚਵੰਜਾ ਬਾਈ। ਹਾਂਜੀ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ,
ਨਹੀਂ ਨਹੀਂ, ਆਪਣੀ ਟਰਾਲੀ ਆ।
ਚਾਰ ਸੌ ਪੈਂਹਠ ਰੁਪਏ ਲਿਖੀ ਬਾਈ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਪੈਂਹਠ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ ਤੂੜੀ ਦੀ ਬੋਲੀ ਤੇ।
ਲਓ ਜੀ,
ਆ ਲੈ ਲੈ, ਤੂੰ ਚੰਗੀ ਆ। ਚਲੋ ਠੀਕ ਹੈ। ਤੂੜੀ ਬਾਹਰ ਦੀ ਆ, ਇਹੋ ਜਿਹੀ ਨਿਕਲੂਗੀ। ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ,
ਪਚਵੰਜਾ ਕਰ ਦੇ।
ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨਾ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨਾ, ਚਾਰ ਸੌ ਤੀਹ ਰੁਪਏ ਬਾਈ।
ਪੈਂਹਠ, ਪਝੱਤਰ, ਪਚਾਨਵੇਂ, ਪੰਜ, ਪੰਦਰਾਂ, ਪੱਚੀ ਕਰ।
ਕਿੱਥੇ ਜਾਣਾ ਜੀ? ਲੋ ਬਈ, ਇਹ ਟਰਾਲੀ ਦਾ ਜਿਹੜਾ ਭਾਅ ਨਿਕਲਿਆ ਚਾਰ ਸੌ ਤੀਹ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਾਈ ਕਿ ਨਾ,
ਹੂੰ।
ਚਾਰ ਸੌ ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਕਿਹਦੀ ਆ ਬਾਈ? ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। ਹਾਂ ਗੋਰੇ, ਸਾਢੇ ਤਿੰਨ ਸੌ,
ਮੰਡੀ ਦੇ ਗੇਟ ਤੋਂ ਸਿੱਧਾ ਹੋ ਗਿਆ।
ਸਾਢੇ ਤਿੰਨ ਸੌ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ। ਤੀਹ ਰੁਪਏ, ਪੈਂਤੀ, ਪੈਂਤੀ ਬੋਲਦਾ ਕੋਈ? ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਰੁਪਏ ਬਾਈ ਜੀ। ਕਿੱਥੇ ਜਾਣੀ ਬਾਈ?
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਪੰਤਾਲੀ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਚਾਰ ਸੌ ਰੁਪਇਆ ਯਾਰ, ਚਾਰ ਸੌ, ਚਾਰ ਸੌ ਪੰਜ।
ਪੰਜ।
ਕਿੱਥੇ ਜਾਣੀ ਬਾਈ?
ਰਾਮਸਰ।
ਰਾਮਸਰ ਜਾਉਂਗੇ ਜੀ? ਜਾਊਗਾ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ,
ਪੰਦਰਾਂ, ਪੱਚੀ, ਚਾਲੀ, ਚਾਲੀ ਤਾਂ ਮੈਂ ਕਹਿ ਹੀ ਦਿੱਤਾ।
ਇੱਧਰ ਚਾਲੀ ਹੋ ਗਏ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਾਂਗੇ ਨਾ।
ਪਚਵੰਜਾ, ਸੱਤਰ, ਅੱਸੀ।
ਚਾਰ ਸੌ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ ਚਾਰ ਸੌ ਅੱਸੀ ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।